ਵਿਆਹ ਪੁਰਬ ਵਾਲੀ ਬੱਸ, ਨਗਰ ਕੀਰਤਨ ਵਾਲੀ ਬੱਸ ਦੀ ਤਿਆਰੀ ਕਰ ਰਹੀਆਂ ਸੰਗਤਾਂ। ਰਾਤ ਚੌਵੀ ਭਾਦੋਂ ਸੰਮਤ ਪੰਜ ਸੌ ਛਪੰਜਾ ਤਿਆਰੀ ਹੋਣ ਡਈ ਆ ਪਾਲਕੀ ਸਾਹਿਬ ਵਾਲੀ ਬੱਸ ਦੀ। ਪਾਲਕੀ ਸਾਹਿਬ ਵਾਲੀ ਬੱਸ ਦੀ ਤਿਆਰੀ ਹੋ ਰਹੀ ਆ। ਵਾਹਿਗੁਰੂ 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 ਵਾਹਿਗੁਰੂ। ਪਾਲਕੀ ਸਾਹਿਬ ਦੀ ਬੱਸ ਦੀ ਤਿਆਰੀ ਹੋ ਰਹੀ ਹੈ। ਧੰਨ ਗੁਰੂ ਨਾਨਕ ਸਾਹਿਬ, ਸੁਲਤਾਨ ਪੁਰ ਲੋਧੀ। ਵਾਹਿਗੁਰੂ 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 ਵਾਹਿਗੁਰੂ।